ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਜਗਦੀ ਜੋਤ ਦੇ ਘਿਓ ਦੀ ਤਾਕਤ ਦੇ ਬਾਰੇ, ਕਿ ਕਿਵੇਂ ਕਿਸੇ ਭੈਣ ਦੇ ਨਾਲ ਵੱਡਾ ਚਮਤਕਾਰ ਹੋ ਗਿਆ। ਸੋ ਇਸ ਬਾਰੇ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਕਿ ਅੰਮ੍ਰਿਤਸਰ ਸਾਹਿਬ ਦੇ ਅੰਦਰ ਡਾਕਟਰ ਸਾਹਿਬਾਨ ਨੇਕ ਜੀ ਸਰਦਾਰ ਪਰਮਜੀਤ ਸਿੰਘ ਰਾਣਾ, ਉਹਨਾਂ ਨੇ ਆਪਣੇ ਜਵਾਨੀ ਵਿੱਚ ਇੱਕ ਬੜੀ ਹੀ ਪਿਆਰੀ ਘਟਨਾ ਸਾਡੇ ਨਾਲ ਸਾਂਝੀ ਕੀਤੀ। ਆਖਦੇ ਹਨ ਕਿ ਮੇਰੇ ਨਾਲ ਜਿਹੜੇ ਕੌਤਕ ਹੋਏ ਨੇ ਵੈਸੇ ਤਾਂ ਬਹੁਤ ਹਨ, ਪਰ ਉਹਨਾਂ ਦੇ ਵਿੱਚੋਂ ਇੱਕ ਉਹਨਾਂ ਨੇ ਦੱਸਿਆ ਤੇ ਬੜਾ ਹੀ ਪਿਆਰੀ ਘਟਨਾ ਸੀ। ਉਹ ਆਖਦੇ ਹਨ, ਇੱਕ ਦਿਨ ਮੇਰੇ ਕੋਲ ਇੱਕ ਮਾਈ ਆਈ, ਉਹ ਬਹੁਤ ਹੀ ਬਜ਼ੁਰਗ ਸਨ। ਉਹ ਆਖਦੇ ਹਨ ਕਿ ਡਾਕਟਰ ਸਾਹਿਬ ਜੀ, ਮੇਰੀ ਛਾਤੀ ਦੇ ਵਿੱਚ ਦਰਦ ਰਹਿੰਦਾ ਹੈ, ਕਿਰਪਾ ਕਰਕੇ ਕੋਈ ਦਵਾਈ ਹੀ ਦੇ ਦਿਓ ਜਿਹੜਾ ਇਹ ਮੇਰਾ ਦਰਦ ਹੈ ਥੋੜ੍ਹਾ ਜਿਹਾ ਘਟ ਜਾਵੇ। ਡਾਕਟਰ ਸਾਹਿਬ ਨੇ ਕਿਹਾ, ਮਾਤਾ ਜੀ, ਦਵਾਈ ਮੈਂ ਤੁਹਾਨੂੰ ਦੇ ਦੇਵਾਂਗਾ, ਪਹਿਲਾਂ ਆਪਾਂ ਇੱਕ ਵਾਰੀ ਤੁਹਾਡਾ ਐਕਸਰਾ ਕਰਵਾ ਲੈਂਦੇ ਹਾਂ ਕਿ ਪਤਾ ਲੱਗ ਜਾਵੇ ਇਹ ਦਰਦ ਕਾਹਦਾ ਹੁੰਦਾ ਹੈ। ਜਦੋਂ ਡਾਕਟਰ ਪਰਮਜੀਤ ਸਿੰਘ ਰਾਣਾ ਨੇ ਉਸ ਮਾਈ ਦੇ ਐਕਸਰੇ ਕਰਵਾਏ ਤਾਂ ਸਾਧ ਸੰਗਤ ਜੀ, ਛਾਤੀ ਦੇ ਵਿੱਚ ਰਸੌਲੀਆਂ ਆ ਗਈਆਂ, ਕੁਝ ਗੱਠਾਂ ਬਣੀਆਂ ਹੋਈਆਂ ਸਨ। ਡਾਕਟਰ ਸਾਹਿਬਾਨ ਨੇ ਕਿਹਾ ਕਿ ਮਾਈ ਜੀ, ਤੁਹਾਡੀ ਛਾਤੀ ਦੇ ਵਿੱਚ ਗੱਠਾਂ ਬਣ ਗਈਆਂ ਹਨ ਤੇ ਗੱਠਾਂ ਕਰਕੇ, ਰਸੌਲੀਆਂ ਦੇ ਕਰਕੇ ਤੁਹਾਨੂੰ ਦਰਦ ਹੁੰਦਾ ਹੀ ਰਹਿੰਦਾ ਹੈ। ਤੇ ਮਾਈ ਨੇ ਪੁੱਛਿਆ, ਜੀ ਫਿਰ ਇਲਾਜ ਹੀ ਕੋਈ ਕਰ ਦਿਓ। ਉਹ ਕਹਿੰਦੇ ਕਿ ਇਲਾਜ ਇਸ ਦਾ ਹੈਗਾ ਹੈ, ਪਰ ਆਪਰੇਸ਼ਨ ਹੋਵੇਗਾ, ਇਹ ਸਾਰੀਆਂ ਹੀ ਗੱਠਾਂ ਫਿਰ ਖਤਮ ਹੋ ਜਾਣਗੀਆਂ ਤੇ ਤੁਹਾਨੂੰ ਫਿਰ ਆਰਾਮ ਮਿਲ ਜਾਵੇਗਾ। ਮਾਈ ਨੇ ਡਾਕਟਰ ਸਾਹਿਬ ਨੂੰ ਪੁੱਛਿਆ ਕਿ ਡਾਕਟਰ ਸਾਹਿਬ, ਖਰਚਾ ਕਿੰਨਾ ਕੁ ਹੋਵੇਗਾ? ਉਹ ਆਖਦੇ ਹਨ, ਜੀ ਖਰਚਾ ਕੋਈ ਜ਼ਿਆਦਾ ਨਹੀਂ ਹੈ, ਕੋਈ ਚਾਲੀ ਪੰਜਾਹ ਹਜ਼ਾਰ ਦਾ ਖਰਚਾ ਹੋਵੇਗਾ। ਤੁਸੀਂ ਅੱਜ ਮੈਨੂੰ ਫੀਸ ਜਮ੍ਹਾਂ ਕਰਵਾ ਦਿਓ, ਭਾਵੇਂ ਹਜ਼ਾਰ ਰੁਪਇਆ ਹੀ ਜਮ੍ਹਾਂ ਕਰਵਾ ਦਿਓ। ਮਾਈ ਨੇ ਹਜ਼ਾਰ ਰੁਪਇਆ ਜਮ੍ਹਾਂ ਕਰਵਾ ਦਿੱਤਾ ਤੇ ਕਹਿੰਦੇ ਕਿ ਮੈਂ ਆਪਰੇਸ਼ਨ ਤੋਂ ਬਾਅਦ ਬਾਕੀ ਸਾਰੇ ਹੀ ਤੁਹਾਡੇ ਪੈਸੇ ਦੇ ਦੇਵਾਂਗੇ। ਡਾਕਟਰ ਸਾਹਿਬ ਨੇ ਕਿਹਾ ਕਿ ਦੋ ਤਿੰਨ ਦਿਨ ਦਵਾਈਆਂ ਖਾ ਲਓ, ਦਵਾਈਆਂ ਮਾਤਾ ਜੀ ਤੁਸੀਂ ਛਕ ਲਓ ਤੇ ਜਦੋਂ ਦਵਾਈ ਖਤਮ ਹੋ ਜਾਵੇਗੀ ਦੋ ਕੁ ਦਿਨਾਂ ਦੇ ਬਾਅਦ ਆਪਾਂ ਆਪਰੇਸ਼ਨ ਕਰ ਦੇਵਾਂਗੇ, ਜੋ ਤੁਹਾਡਾ ਇਹ ਰੋਗ ਹੈ ਫਿਰ ਜੜ੍ਹ ਤੋਂ ਖਤਮ ਹੋ ਜਾਵੇਗਾ। ਮਾਈ ਦਵਾਈ ਲੈ ਕੇ ਘਰ ਆਈ ਤੇ ਦੂਜੇ ਦਿਨ ਡਾਕਟਰ ਸਾਹਿਬਾਨ ਨੂੰ ਕੋਈ ਐਮਰਜੈਂਸੀ ਪੈ ਗਈ, ਉਹਨੇ ਕਿਤੇ ਬਾਹਰ ਜਾਣਾ ਸੀ ਪੰਦਰਾਂ ਕੁ ਦਿਨ ਵਾਸਤੇ। ਉਹ ਡਾਕਟਰ ਸਾਹਿਬਾਨ ਨੇ ਮਾਈ ਨੂੰ ਫੋਨ ਕੀਤਾ ਕਿ ਮਾਈ, ਆਪਰੇਸ਼ਨ ਜਿਹੜਾ ਤੁਹਾਡਾ ਹੈ ਆਪਾਂ ਪਰਸੋਂ ਕਰਾਂਗੇ, ਹੁਣ ਉਹ ਪੰਦਰਾਂ ਦਿਨਾਂ ਬਾਅਦ ਕਰਾਂਗੇ ਜਾਂ ਮੈਨੂੰ ਕੋਈ ਐਮਰਜੈਂਸੀ ਪੈ ਗਈ ਹੈ, ਪੰਦਰਾਂ ਦਿਨ ਵਾਸਤੇ ਮੈਂ ਕਿਤੇ ਬਾਹਰ ਜਾਣਾ ਹੈ, ਪੰਦਰਾਂ ਦਿਨ ਦੇ ਬਾਅਦ ਮੈਂ ਆਵਾਂਗਾ, ਫਿਰ ਤੁਹਾਨੂੰ ਕਾਲ ਕਰਾਂਗਾ ਤੇ ਤੁਹਾਡਾ ਆਪਰੇਸ਼ਨ ਕਰ ਦੇਵਾਂਗੇ। ਡਾਕਟਰ ਸਾਹਿਬਾਨ ਨੇ ਮਾਈ ਨੂੰ ਫੋਨ ਕੀਤਾ ਤੇ ਮਾਈ ਨੇ ਵੀ ਕਿਹਾ ਕਿ ਚਲੋ ਕੋਈ ਗੱਲ ਨਾ ਭਾਈ, ਮਾਈ ਦੂਜੇ ਕੁ ਦਿਨ ਗੁਰਦੁਆਰਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਚਲੀ ਗਈ। ਉੱਥੇ ਬੜੀ ਉਦਾਸ ਹੋ ਕੇ ਸੋਚੀਂ ਬੈਠੀ ਹੋਈ ਸੀ। ਉਹਦੇ ਨਾਲ ਇੱਕ ਸਹੇਲੀ ਨੇ ਉਹਨੂੰ ਪੁੱਛਿਆ ਕਿ ਮਾਈ ਨੇ ਕਿਹਾ, ਭਾਈ ਕੀ ਹੋਇਆ, ਮੂੰਹ ਕਿਉਂ ਲਮਕਾਇਆ ਹੋਇਆ, ਉਦਾਸ ਕਿਉਂ ਬੈਠੇ ਹੋ? ਉਸ ਮਾਈ ਨੇ ਸਾਰੀ ਗੱਲਬਾਤ ਦੱਸੀ ਕਿ ਭਾਈ ਐਦਾਂ ਮੈਂ ਐਕਸਰੇ ਕਰਾਏ ਹਨ, ਮੇਰੀ ਛਾਤੀ 'ਚ ਗੱਠਾਂ ਨਿਕਲੀਆਂ ਹਨ, ਡਾਕਟਰ ਨੇ ਆਪਰੇਸ਼ਨ ਕਰਨਾ ਸੀਗਾ ਤੇ ਹੁਣ ਡਾਕਟਰ ਪੰਦਰਾਂ ਦਿਨਾਂ ਵਾਸਤੇ ਕਿਧਰੇ ਬਾਹਰ ਚਲਿਆ ਗਿਆ ਹੈ। ਹੁਣ ਪੰਦਰਾਂ ਦਿਨ ਬਾਅਦ ਮੇਰਾ ਆਪਰੇਸ਼ਨ ਹੋਣਾ ਹੈ। ਮੈਂ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਕਰਨ ਆਈ ਹਾਂ ਕਿ ਜਦੋਂ ਵੀ ਆਪਰੇਸ਼ਨ ਹੋਵੇ, ਮੇਰਾ ਆਪਰੇਸ਼ਨ ਸਹੀ ਤਰੀਕੇ ਨਾਲ ਹੋ ਜਾਵੇ, ਕੋਈ ਵੀ ਹੁਣ ਪ੍ਰੋਬਲਮ ਨਾ ਵਧੇ ਤੇ ਮੇਰਾ ਆਪਰੇਸ਼ਨ ਸਹੀ ਤਰੀਕੇ ਨਾਲ ਹੀ ਹੋਵੇ। ਉਸ ਗੁਰਮੁਖ ਬੀਬੀ ਨੇ ਉਸ ਮਾਈ ਨੂੰ ਕਿਹਾ, ਕਹਿੰਦੀ ਕਿ ਵਧੀਆ ਹੋ ਗਿਆ, ਤੈਨੂੰ ਪੰਦਰਾਂ ਦਿਨ ਮਿਲ ਗਏ ਹਨ। ਧਿਆਨ ਦੇਣਾ ਸਾਧ ਸੰਗਤ ਜੀ ਇਸ ਗੱਲ ਦੇ ਵੱਲ। ਉਹਨੇ ਕਿਹਾ ਕਿ ਬਹੁਤ ਵਧੀਆ ਹੋਇਆ ਤੁਹਾਨੂੰ ਪੰਦਰਾਂ ਦਿਨ ਮਿਲ ਗਏ ਹਨ, ਤੁਸੀਂ ਇਹ ਇੱਕ ਕਰਕੇ ਇਸ ਦਿਨ ਰੋਜ਼ ਹੀ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਆਇਆ ਕਰੋ, ਆ ਕੇ ਰੋਜ਼ ਹੀ ਹਾਜ਼ਰੀ ਲਗਵਾਇਆ ਕਰੋ ਤੇ ਦੋ sukhmani sahib ਦੇ ਪਾਠ ਗੁਰਦੁਆਰਾ ਸਾਹਿਬ ਦੇ ਅੰਦਰ ਬੈਠ ਕੇ ਕਰਿਆ ਕਰੋ। ਉਸ ਮਾਈ ਨੇ ਜਿੱਥੇ ਬਾਬਾ ਦੀਪ ਸਿੰਘ ਜੀ ਦੀ ਜੋਤ ਬਲਦੀ ਹੈ, ਉਸ ਜੋਤ ਦਾ ਕਹਿੰਦੇ ਕਿ ਥੋੜ੍ਹਾ ਜਿਹਾ ਘਿਓ ਵੀ ਆਪਣੀ ਛਾਤੀ ਦਾ ਜਿੱਥੇ ਵੀ ਦਰਦ ਹੁੰਦਾ ਹੈ ਜਾਣ ਲੱਗਿਆਂ ਲਗਾ ਕੇ ਜਾਇਆ ਕਰੋ। ਉਹ ਮਾਤਾ ਨੂੰ ਕਹਿੰਦੀ ਕਿ ਜਦੋਂ ਜਦੋਂ ਤੁਸੀਂ ਇਹ ਘਿਓ ਲਗਾਵੋਗੇ ਨਾ, ਤੁਹਾਡੇ ਇਹ ਰੋਗ ਸਾਰੇ ਹੀ ਦੂਰ ਹੋ ਜਾਣਗੇ, ਬਾਬਾ ਦੀਪ ਸਿੰਘ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ। ਹੁਣ ਮਾਈ ਡਾਕਟਰ ਦੀ ਦਿੱਤੀ ਦਵਾਈ ਵੀ ਖਾਂਦੀ ਹੈ ਤੇ ਰੋਜ਼ sukhmani sahib ਦੇ ਦੋ ਪਾਠ ਵੀ ਕਰਦੀ ਹੈ। ਰੋਜ਼ ਹੀ ਜੋਤਾਂ ਦੇ ਵਿੱਚੋਂ ਥੋੜ੍ਹਾ ਜਿਹਾ ਘਿਓ ਲੈ ਕੇ ਜਿੱਥੇ ਦਰਦ ਹੁੰਦਾ ਸੀਗਾ ਉੱਥੇ ਲਗਾ ਲੈਂਦੀ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਪੰਦਰਾਂ ਦਿਨ ਹੋ ਗਏ ਸਨ। ਰੋਜ਼ ਦਾ ਇਹ ਨੇਮ ਪੂਰਾ ਕੀਤਾ। ਪੰਦਰਾਂ ਦਿਨ ਬਾਅਦ ਡਾਕਟਰ ਸਾਹਿਬਾਨ ਦਾ ਫੋਨ ਆਇਆ ਕਿ ਤੁਸੀਂ ਆ ਜਾਓ ਮਾਈ, ਅੱਜ ਤੁਹਾਡਾ ਆਪਰੇਸ਼ਨ ਕਰ ਦੇਵਾਂਗੇ। ਮਾਈ ਨੇ ਫਿਰ ਅਰਦਾਸ ਕੀਤੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਿਓ, ਆਪਰੇਸ਼ਨ ਸਹੀ ਤਰੀਕੇ ਨਾਲ ਹੋ ਜਾਵੇ, ਕੋਈ ਪ੍ਰੋਬਲਮ ਨਾ ਆ ਜਾਵੇ। ਜਦੋਂ ਮਾਈ ਡਾਕਟਰ ਦੇ ਕੋਲ ਪਹੁੰਚਦੀ ਹੈ ਤਾਂ ਹੁਣ ਡਾਕਟਰ ਨੇ ਫਿਰ ਇੱਕ ਵਾਰੀ ਐਕਸਰੇ ਤਾਂ ਕਰਨੇ ਹੀ ਸਨ, ਕਿਉਂਕਿ ਪੰਦਰਾਂ ਦਿਨ ਪਹਿਲਾਂ ਕੀਤੇ ਸਨ। ਜਦੋਂ ਪੰਦਰਾਂ ਦਿਨਾਂ ਦੇ ਬਾਅਦ ਸਾਧ ਸੰਗਤ ਜੀ ਐਕਸਰੇ ਕੀਤੇ ਗਏ ਤੇ ਜਦੋਂ ਐਕਸਰੇ ਦੀ ਰਿਪੋਰਟ ਆਈ, ਡਾਕਟਰ ਐਕਸਰੇ ਵੇਖਦਾ ਹੈ ਤੇ ਵੇਖ ਕੇ ਹੈਰਾਨ ਹੋ ਜਾਂਦਾ ਹੈ। ਐਕਸਰੇ ਨੂੰ ਪੁੱਠਾ ਸਿੱਧਾ ਕਰਕੇ ਵੇਖਦਾ ਹੈ ਤੇ ਹੈਰਾਨੀ ਦੀ ਕੋਈ ਟਿਕਾਣਾ ਨਹੀਂ ਰਹਿੰਦਾ। ਜਿਹੜੀ ਮਾਈ ਦੀ ਛਾਤੀ ਵਿੱਚ ਰਸੌਲੀਆਂ ਸਨ, ਗੱਠਾਂ ਸਨ, ਹੁਣ ਐਕਸਰੇ ਵਿੱਚ ਕੋਈ ਵੀ ਗੱਠ ਨਾ ਆਈ ਤੇ ਨਾ ਹੀ ਕੋਈ ਰਸੌਲੀ। ਡਾਕਟਰ ਵੀ ਬੜਾ ਜ਼ਿਆਦਾ ਹੈਰਾਨ ਹੋਇਆ। ਡਾਕਟਰ ਕਹਿੰਦਾ ਸ਼ਾਇਦ ਕੋਈ ਮਸ਼ੀਨ 'ਚ ਹੀ ਪ੍ਰੋਬਲਮ ਨਾ ਹੋ ਗਈ ਹੋਵੇ, ਐਕਸਰਾ ਗਲਤ ਨਾ ਹੋ ਗਿਆ ਹੋਵੇ। ਉਸਨੇ ਦੁਬਾਰਾ ਫੇਰ ਕਰਵਾ ਕੇ ਵੇਖੇ। ਘੰਟੇ ਦੋ ਘੰਟੇ ਬਾਅਦ ਫਿਰ ਰਿਪੋਰਟ ਆਈ ਤੇ ਜਦੋਂ ਫਿਰ ਚੈੱਕ ਕੀਤਾ ਤੇ ਰਿਪੋਰਟਾਂ ਬਹੁਤ ਹੀ ਸਹੀ ਸਨ। ਰਿਪੋਰਟਾਂ ਵਿੱਚ ਕੁਝ ਨਾ ਆਇਆ, ਸਭ ਕੁਝ ਨਾਰਮਲ। ਡਾਕਟਰ ਸਾਹਿਬਾਨ ਨੇ ਮਾਈ ਨੂੰ ਕਿਹਾ ਕਿ ਮਾਈ, ਜਿਹੜੀ ਪੰਦਰਾਂ ਦਿਨ ਪਹਿਲਾਂ ਰਿਪੋਰਟ ਕਰਵਾਈ ਸੀ ਉਹ ਰਿਪੋਰਟ ਲੈ ਕੇ ਆਏ ਹੋ? ਮਾਈ ਕਹਿੰਦੀ ਕਿ ਹਾਂ, ਮੈਂ ਪੰਦਰਾਂ ਦਿਨ ਪਹਿਲਾਂ ਵਾਲੀ ਰਿਪੋਰਟ ਲੈ ਕੇ ਆਈ ਹਾਂ।
ਡਾਕਟਰ ਨੇ ਵੇਖੀ ਤੇ ਰਸੌਲੀਆਂ ਸਨ, ਉਹ ਬਹੁਤ ਵੱਡੀਆਂ ਵੱਡੀਆਂ ਸਨ, ਪਰ ਜਿਹੜੀ ਹੁਣ ਪੰਦਰਾਂ ਦਿਨ ਬਾਅਦ ਰਿਪੋਰਟ ਵੇਖੀ ਤਾਂ ਕੁਝ ਵੀ ਨਹੀਂ ਸੀ, ਕਿਉਂਕਿ ਬਾਬਾ ਦੀਪ ਸਿੰਘ ਜੀ ਨੇ ਏਡੀ ਵੱਡੀ ਕਿਰਪਾ ਕਰ ਦਿੱਤੀ ਸੀ। ਡਾਕਟਰ ਸਾਹਿਬਾਨ ਪਰਮਜੀਤ ਸਿੰਘ ਰਾਣਾ ਪੁੱਛਦੇ ਹਨ, ਕਹਿੰਦੇ ਕਿ ਮਾਈ, ਆਹ ਪੰਦਰਾਂ ਦਿਨਾਂ ਵਿੱਚ ਤੁਸੀਂ ਕੀ ਕੀਤਾ? ਮਾਈ ਨੇ ਕਿਹਾ, ਮੈਂ ਕੁਝ ਨਹੀਂ ਕੀਤਾ, ਮੈਂ ਤਾਂ ਸਤਿਗੁਰ ਜੀ ਦੀ ਬਾਣੀ ਨੂੰ ਪੜ੍ਹਿਆ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕੀਤੀਆਂ ਹਨ ਕਿ ਆਪਰੇਸ਼ਨ ਹੋਣਾ ਹੈ ਤਾਂ ਸਕਸੈਸਫੁਲ ਹੋ ਜਾਵੇ। ਡਾਕਟਰ ਪਰਮਜੀਤ ਸਿੰਘ ਰਾਣਾ ਆਖਦੇ ਹਨ ਕਿ ਬਾਬਾ ਦੀਪ ਸਿੰਘ ਜੀ ਨੇ ਮਾਈ ਤੇਰੇ ਤੇ ਬੜੇ ਖੁਸ਼ ਹੋ ਚੁੱਕੇ ਹਨ, ਤੇਰੇ ਤੇ ਬੜੇ ਅਰਦਾਸਾਂ ਉਹਨਾਂ ਨੇ ਕਬੂਲ ਕਰ ਲਈਆਂ ਹਨ, ਆਪਰੇਸ਼ਨ ਸਹੀ ਹੋਵੇਗਾ ਹੀ ਨਹੀਂ, ਬਲਕਿ ਤੇਰਾ ਤਾਂ ਹੁਣ ਸਭ ਰੋਗ ਠੀਕ ਹੋ ਚੁੱਕੇ ਹਨ। ਪਰ ਬਾਬਾ ਦੀਪ ਸਿੰਘ ਜੀ ਆਖਦੇ ਹਨ ਕਿ ਮੈਂ ਤੇਰਾ ਆਪਰੇਸ਼ਨ ਹੋਣ ਹੀ ਨਹੀਂ ਦੇਣਾ। ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਸਦਕਾ ਉਹ ਮਾਈ ਪੰਦਰਾਂ ਦਿਨਾਂ ਵਿੱਚ ਠੀਕ ਹੋ ਗਈ। ਉਸ ਦੀ ਦਾ ਛਾਤੀ ਦਾ ਵੀ ਜਿਹੜਾ ਦਰਦ ਸੀ ਠੀਕ ਹੋ ਗਿਆ। ਜਿੱਥੇ ਉਸ ਦੇ ਪੰਦਰਾਂ ਵੀਹ ਹਜ਼ਾਰ ਲੱਗਣੇ ਸਨ ਆਪਰੇਸ਼ਨ ਦੇ, ਹੁਣ ਇੱਕ ਹਜ਼ਾਰ ਦੇ ਵਿੱਚ ਹੀ ਉਸ ਦੇ ਆਪਰੇਸ਼ਨ ਦੀ ਲੋੜ ਵੀ ਨਾ ਪਈ ਤੇ ਸਭ ਕੁਝ ਬਿਲਕੁਲ ਨਾਰਮਲ ਵੀ ਹੋ ਗਿਆ। ਤੇ ਬਾਬਾ ਦੀਪ ਸਿੰਘ ਜੀ ਕਿਵੇਂ ਸਾਧ ਸੰਗਤ ਜੀ ਦੇਹ ਅਰੋਗਤਾ ਬਖਸ਼ ਦਿੰਦੇ ਹਨ ਜੇਕਰ ਅਸੀਂ ਉਹਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਕਰੀਏ। ਕਿਉਂਕਿ ਸਾਧ ਸੰਗਤ ਜੀ ਕਿਹਾ ਜਾਂਦਾ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਜਿਹੜਾ ਜਮਾਂ ਦੀ ਫੰਦੀ ਨੂੰ ਕੱਟ ਸਕਦਾ ਹੈ। ਸਾਧ ਸੰਗਤ ਜੀ, ਸਰੀਰ ਦੇ ਰੋਗ ਤਾਂ ਫਿਰ ਬੜੇ ਛੋਟੇ ਹਨ, ਇਸ ਲਈ ਕਦੇ ਵੀ ਜਦੋਂ ਦੁੱਖ ਤਕਲੀਫ ਆਵੇ ਤਾਂ ਘਬਰਾਉਣਾ ਨਹੀਂ। sukhmani sahib ਦਾ ਪਾਠ ਕਰਿਆ ਕਰੋ, ਪਰਮਾਤਮਾ ਜੀ ਤੁਹਾਡੇ ਤੇ ਵੀ ਕਿਰਪਾ ਕਰ ਦੇਣਗੇ। ਕਿਉਂਕਿ ਸਾਧ ਸੰਗਤ ਜੀ ਅਕਸਰ ਹੀ ਹੁਣ ਅਸੀਂ ਸੁਣਦੇ ਹੀ ਆ ਰਹੇ ਹਾਂ ਕਿ ਜਦੋਂ ਦਾ ਵੀ ਚੁਪਹਿਰਾ ਸਾਹਿਬ ਲੱਗਣਾ ਸ਼ੁਰੂ ਹੋਇਆ ਹੈ, ਉਸ ਵੇਲੇ ਦੀਆਂ ਸੰਗਤਾਂ ਦਾ ਕਿੰਨਾ ਜ਼ਿਆਦਾ ਉਤਸ਼ਾਹ ਉਸ ਦਰ ਦੇ ਨਾਲ ਬਣ ਚੁੱਕਾ ਹੈ। ਕਿਵੇਂ ਰੋਜ਼ ਹੀ ਅਨੇਕਾਂ ਹੀ ਚਮਤਕਾਰ ਸੰਗਤ ਦੇ ਨਾਲ ਵਾਪਰਦੇ ਹਨ। ਸੰਗਤ ਫਿਰ ਆਪਣੀਆਂ ਹੱਡ ਬੀਤੀਆਂ ਹੋਰਨਾਂ ਵੀ ਲੋਕਾਂ ਦੇ ਨਾਲ ਸਾਂਝੀਆਂ ਕਰਦੇ ਹਨ ਤਾਂ ਕਿ ਹੋਰ ਵੀ ਕਿਸੇ ਦਾ ਭਲਾ ਹੋ ਜਾਵੇ ਤੇ ਸੰਗਤਾਂ ਦਾ ਵਿਸ਼ਵਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਨਾਲ ਹੋਰ ਵੱਧ ਜਾਵੇ, ਜਿਸ ਦੇ ਨਾਲ ਸਾਰੀਆਂ ਹੀ ਸੰਗਤਾਂ ਨੂੰ ਦੇਹ ਅਰੋਗਤਾ ਮਿਲ ਜਾਵੇ, ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣ, ਜਿੱਥੇ ਜਿੱਥੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈ ਸਾਰੀਆਂ ਹੀ ਦੂਰ ਹੋ ਜਾਣ। ਕਿਉਂਕਿ ਸਾਧ ਸੰਗਤ ਜੀ ਅੱਜ ਕੱਲ੍ਹ ਸੁੱਖ ਦੇ ਨਾਲੋਂ ਤਾਂ ਜ਼ਿਆਦਾ ਹਰ ਇੱਕ ਮਨੁੱਖ ਦੁਖੀ ਹੈ, ਪਰ ਜੇਕਰ ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਨਾਲ ਵਿਸ਼ਵਾਸ ਦੇ ਨਾਲ ਜੁੜਾਂਗੇ ਤਾਂ ਸਾਡੇ ਵੀ ਸਾਰੇ ਹੀ ਕਾਰਜ ਸਫਲੇ ਹੋ ਜਾਣਗੇ ਤੇ ਪਰਮਾਤਮਾ ਜੀ ਦੇਹ ਅਰੋਗਤਾ ਬਖਸ਼ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।